ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਿੰਦੂ ਬਾਈ ਧਾਰ ਦੇ ਰਾਜਿਆਂ ਨੇ ਫੈਸਲਾ ਕਰ ਲਿਆ ਹੈ guru gobind Singh Ji ਨਾਲ ਜੰਗ ਕਰਨੇ ਦਾ, ਤੇ ਆਸ਼ੀਰਵਾਦ ਲੈਣ ਲਈ ਆਪਣੇ ਗੁਰੂ ਗੁਰੂ baba ram Rai ਕੋਲ ਜਾਂਦੇ ਨੇ ਦੇਹਰਾਦੂਨ ਦੇ ਵਿੱਚ। baba ram Rai ਜੀ ਨੂੰ ਜਾ ਕੇ ਮਿਲਦੇ ਨੇ ਤੇ ਕਹਿੰਦੇ ਨੇ, ਬਾਬਾ ਜੀ ਸਾਨੂੰ ਆਸ਼ੀਰਵਾਦ ਦਿਓ, ਅਸੀਂ guru gobind Singh Ji ਨਾਲ ਜੰਗ ਕਰੀਏ ਤੇ ਫਤਿਹ ਹੋਈਏ। baba ram Rai ਜੀ ਥੋੜ੍ਹਾ ਜਿਹਾ ਘਬਰਾਉਂਦੇ ਨੇ ਤੇ ਹੱਸ ਕੇ ਕਹਿੰਦੇ ਨੇ, guru gobind Singh Ji ਤਾਂ ਖੁਦ ਖੁਦਾ ਦਾ ਅਵਤਾਰ ਇਸ ਧਰਤੀ ਤੇ ਉੱਪਰ ਆਏ ਨੇ, ਤੁਸੀਂ ਉਹਨਾਂ ਨਾਲ ਕਦੇ ਵੀ ਨਹੀਂ ਜਿੱਤ ਸਕਦੇ, ਸੁਪਨੇ ਦੇ ਵਿੱਚ ਵੀ ਤੁਸੀਂ ਉਹਨਾਂ ਨਾਲ ਨਹੀਂ ਜਿੱਤ ਸਕਦੇ। ਬਹੁਤ ਸਮਝਾਉਂਦੇ ਨੇ baba ram Rai ਬਾਈ ਧਾਰ ਦੇ ਰਾਜਿਆਂ ਨੂੰ, ਤੇ ਉਹਨਾਂ ਨੂੰ ਨਾਲ ਲੈ ਕੇ ਖੁਦ ponta sahib ਆਉਂਦੇ ਨੇ ਤੇ ਉਹਨਾਂ ਦਾ ਫੈਸਲਾ ਕਰਵਾ ਦਿੰਦੇ ਨੇ, ਸੁਲ੍ਹਾ ਸਫਾਈ guru gobind Singh Ji ਨਾਲ ਕਰਵਾ ਦਿੰਦੇ ਨੇ। ਬਾਅਦ ਚ ਉਹਨਾਂ ਦੀ ਅਣਖ ਵੰਗਾਰਦੀ ਏ, ਆਪਣੇ ਆਪਣੇ ਘਰਾਂ ਨੂੰ ਜਾਂਦੇ ਨੇ। ਅਣਖ ਵੰਗਾਰਦੀ ਏ, ਕਹਿੰਦੇ ਅਸੀਂ ਹਿੰਦੂ ਬਾਈ ਧਾਰ ਦੇ ਰਾਜੇ ਹਾਂ, ਸਾਡੇ ਮੂਹਰੇ guru gobind Singh ਟਿਕ ਕਿੱਦਾਂ ਸਕਦਾ ਹੈ? ਸਾਡੇ ਤੋਂ ਉੱਪਰ ਕੋਈ ਪਾਵਰ ਨਹੀਂ ਹੈਗੀ, ਸਾਡੇ ਪੁਰਖਾਂ ਨੇ ਬਹੁਤ ਜੰਗਾਂ ਫਤਿਹ ਕੀਤੀਆਂ ਨੇ, guru gobind Singh ਕੀ ਹੈ? ਹੋ ਜਾਂਦੇ ਨੇ, ਵੰਗਾਰ ਦਿੰਦੇ ਨੇ, ਫਿਰ guru gobind Singh Ji ਨੂੰ ਆਹਮੋ ਸਾਹਮਣੇ ਹੋ ਜਾਂਦੇ ਨੇ। ਇਹ ਅੱਸੀ ਹਜ਼ਾਰ ਦਾ ਇਕੱਠ ਹੈ ਹਿੰਦੂ ਬਾਈ ਧਾਰ ਦੇ ਰਾਜਿਆਂ ਦਾ, ਤੇ ਇੱਕ ਪਾਸੇ ਨੇ guru gobind Singh Ji ਕੁਝ ਕੁ ਸਿੰਘਾਂ ਦੇ ਨਾਲ। ਫੌਜਾਂ ਆ ਜਾਂਦੀਆਂ ਨੇ। ਇੱਥੇ ਪੀਰ ਬਾਬਾ ਬੁੱਧੂ ਸ਼ਾਹ ਜੀ ਨੇ ਵੀ ਆਪਣੇ ਸੱਤ ਸੌ ਮੁਰੀਦ ਤੇ ਬੇਟੇ ਦਿੱਤੇ ਸਨ ਜੋ ਸ਼ਹੀਦ ਹੋਏ ਸਨ ਇਸ ਜੰਗ ਦੇ ਵਿੱਚ। ਇਹਨਾਂ ਦਾ ਸਭ ਤੋਂ ਤਗੜਾ ਸੂਰਵੀਰ ਯੋਧਾ ਹੈ ਹਰੀ ਚੰਦ, ਸਾਰਿਆਂ ਨੇ ਉਹਨੂੰ ਅੱਗੇ ਕੀਤਾ guru gobind Singh Ji ਦੇ। ਤੇ guru gobind Singh Ji ਨੇ ਆਖਿਆ, ਹਰੀ ਚੰਦਾ ਤੂੰ ਵਾਰ ਕਰ ਪਹਿਲਾਂ। ਹਰੀ ਚੰਦ ਮੁਸਕਰਾਉਂਦਾ ਹੈ ਕਿ guru gobind Singh ਨੂੰ ਰਾਜਨੀਤੀ ਦਾ ਤਾਂ ਕੁਝ ਪਤਾ ਹੀ ਨਹੀਂ ਹੈਗਾ, ਵੀ ਜਿਹੜਾ ਪਹਿਲਾ ਵਾਰ ਕਰਦਾ ਹੈ ਉਹਦੇ ਹੱਥ ਵਿੱਚ ਹੀ ਸਾਰੀ ਜੰਗ ਆ ਜਾਂਦੀ ਹੈ। ਪਰ ਗੁਰੂ ਘਰ 'ਚ ਨਿਮਰਤਾ ਏਦਾਂ ਹੈ, ਕਦੇ ਵੀ ਉਹਨਾਂ ਨੇ ਪਹਿਲ ਨਹੀਂ ਕੀਤੀ, ਦੂਜੇ ਨੂੰ ਮੌਕਾ ਦਿੱਤਾ ਹੈ। ਹਰੀ ਚੰਦ ਨੇ ਵਾਰ ਕੀਤਾ ਹੈ ਤੇ guru gobind Singh Ji ਨੇ ਘੋੜੇ ਨੂੰ ਅੱਡੀ ਨਾਲ ਸਾਈਡ ਤੇ ਕੀਤਾ ਹੈ ਤੇ ਤੀਰ ਨਿਕਲ ਜਾਂਦਾ ਹੈ ਸਾਈਡ ਦੀ ਹੋ ਕੇ। ਬੜਾ ਹੈਰਾਨ ਹੁੰਦਾ ਹੈ, ਉਂਗਲਾਂ ਪਾ ਲੈਂਦਾ ਹੈ ਆਪਣੇ ਮੂੰਹ ਦੇ ਵਿੱਚ ਹਰੀ ਚੰਦ ਕਿ ਹੁਣ guru gobind Singh Ji ਦਾ ਵੀ ਤੀਰ ਨਿਸ਼ਾਨ ਬਹੁਤ ਵਧੀਆ ਹੈ, ਵੀ ਹੁਣ ਮੈਨੂੰ ਕੋਈ ਨਹੀਂ ਬਚਾ ਸਕਦਾ। guru gobind Singh Ji ਹੱਸਦੇ ਨੇ, ਕਹਿੰਦੇ ਫਕੀਰ ਹਜੇ ਠੰਡਾ ਹੈ, ਤੂੰ ਇੱਕ ਵਾਰ ਸਾਡੇ ਤੇ ਹੋਰ ਕਰ। ਬੜਾ ਮੁਸਕਰਾਉਂਦਾ ਹੈ, ਫਿਰ ਵੀ ਸੂਰਮਾ ਹੈ, ਕਹਿੰਦਾ ਨਹੀਂ ਗੁਰੂ ਜੀ ਤੁਹਾਡੀ ਵਾਰੀ ਹੈ, ਤੁਸੀਂ ਕਰੋ। ਨਹੀਂ, ਕਹਿੰਦੇ ਤੂੰ ਕਰ ਵਾਰ। ਸੋਚਦਾ ਹੈ ਕਿ ਹੁਣ ਨਹੀਂ guru gobind Singh ਨੂੰ ਕੋਈ ਮੇਰੇ ਹੱਥੋਂ ਬਚਾ ਸਕਦਾ। ਵਾਰ ਕਰਦਾ ਹੈ guru gobind Singh Ji ਦੇ ਉੱਪਰ ਹਰੀ ਚੰਦ, ਤੇ guru gobind Singh Ji ਦੇ ਕੰਨ ਦੇ ਨਾਲੋਂ ਖਹਿ ਕੇ ਤੀਰ ਨਿਕਲ ਜਾਂਦਾ ਅੱਗੇ ਨੂੰ। ਬੜਾ ਹੈਰਾਨ ਹੁੰਦਾ ਹੈ, ਕਹਿੰਦਾ ਹੈ, ਸੋਚਦਾ ਹੈ, ਕੱਚੀਆਂ ਤਰੇੜੀਆਂ ਆ ਜਾਂਦੀਆਂ, ਕਹਿੰਦਾ ਵੀ ਹੁਣ ਨਹੀਂ ਮੈਨੂੰ ਕੋਈ ਵੀ ਬਚਾ ਸਕਦਾ guru gobind Singh Ji ਤੋਂ ਬਈ।
guru gobind Singh Ji ਥੋੜਾ ਉਹਦੇ ਵੱਲ ਦੇਖਦੇ ਨੇ ਵੀ ਇਹ ਘਬਰਾਇਆ ਹੋਇਆ ਹੈ ਤੇ ਹੱਸ ਕੇ ਫੇਰ ਆਖ ਦਿੰਦੇ ਨੇ guru gobind Singh Ji, ਕਹਿੰਦੇ ਹਰੀ ਚੰਦਾ, ਤੈਨੂੰ ਇੱਕ ਹੋਰ ਮੌਕਾ ਦੇਤਾ ਫਕੀਰ ਨੇ, ਤੂੰ ਇੱਕ ਇੱਕ ਵਾਰ ਸਾਡੇ ਉੱਪਰ ਹੋਰ ਕਰ, ਚੱਕ ਤੀਰ ਭੱਠੇ ਚੋਂ ਕੱਢ ਤੇ ਕਰ ਸਾਡੇ ਦੇ ਉੱਪਰ ਵਾਰ। ਹਰੀ ਚੰਦ ਫਿਰ ਤੀਰ ਚਲਾਉਂਦਾ ਹੈ, ਜਿਹੜਾ guru gobind Singh Ji ਦੇ ਮਾੜੀ ਜਿਹੀ ਨੁੱਕਰ ਲੱਗਦੀ ਹੈ ਤੇ ਅੱਗੇ ਚਲੇ ਜਾਂਦਾ ਹੈ ਤੀਰ। ਸਿੰਘ ਕਹਿੰਦੇ ਨੇ, ਗੁਰੂ ਜੀ, ਇਹ ਤੁਹਾਡਾ ਸਰੀਰ ਲੋਹੇ ਦਾ, ਤੁਹਾਡਾ ਇਹ ਕੀ ਵਿਗਾੜ ਸਕਦੀ ਇੰਨੀ ਕੁ ਨੁੱਕਰ ਤੀਰ ਦੀ? ਹੁਣ ਹਰੀ ਚੰਦ ਇੰਨਾ ਜ਼ਿਆਦਾ ਘਬਰਾ ਗਿਆ ਹੈ ਕਿ ਤਿੰਨ ਵਾਰ ਕੀਤੇ ਨੇ ਗੁਰੂ ਦੇ ਉੱਪਰ ਤੇ ਤਿੰਨੋਂ ਖਾਲੀ ਗਏ ਨੇ। baba ram Rai ਸਹੀ ਕਹਿੰਦਾ ਸੀ ਵੀ ਖੁਦ ਖੁਦਾ ਹੈ ਵੀ ਹੁਣ ਤੈਨੂੰ ਕੋਈ ਨਹੀਂ ਬਚਾ ਸਕਦਾ। ਦੇਖਦਾ ਹੈ guru gobind Singh Ji ਵੱਲ ਕਿ ਹੁਣ ਮੇਰਾ ਹੁਣ ਕੀ ਹੋਊਗਾ, ਮਗਰ ਉਹਨੂੰ ਆਪਣੀਆਂ ਜਿਹੜੀਆਂ ਇਹ ਢਾਲਾਂ ਪਾਈਆਂ ਹੋਈਆਂ ਨੇ, ਸਰੀਰ ਦੇ ਅੱਗੇ ਲਾਈਆਂ ਹੋਈਆਂ ਨੇ, ਸੰਜੋਆਂ ਲੋਹੇ ਦੀਆਂ ਪਾਈਆਂ ਹੋਈਆਂ ਨੇ, ਉਹਨਾਂ ਦੇ ਉੱਪਰ ਉਹਨੂੰ ਬਹੁਤ ਮਾਣ ਸੀ ਫਿਰ ਵੀ ਕਿ ਮੈਨੂੰ ਹਜੇ ਵੀ ਨਹੀਂ ਕੋਈ guru gobind Singh ਵਿੱਚ ਮੇਰਾ ਕੁਝ ਵਿਗਾੜ ਸਕਦਾ। ਹਜੇ ਵੀ ਉਹਨੂੰ ਆਪਣੀਆਂ ਲੋਹੇ ਦੀਆਂ ਢਾਲਾਂ ਦੇ ਉੱਪਰ ਵਿਸ਼ਵਾਸ ਬਣਿਆ ਸੀਗਾ ਉਹਦਾ। guru gobind Singh Ji ਨੇ ਆਖਿਆ, ਹੁਣ ਮੈਂ ਲਾਚਾਰ ਹੋ ਕੇ ਤੀਰ ਕੱਢਿਆ ਏ, ਮੈਂ ਨਹੀਂ ਸੀ ਚਾਹੁੰਦਾ ਕਿ ਝਗੜਾ ਹੋਵੇ, ਮਗਰ ਤੂੰ ਟਲਿਆ ਨਹੀਂ ਹੈਗਾ। ਹੁਣ ਕਰ ਲਾ ਆਪਣੇ ਇਸ਼ਟ ਨੂੰ ਯਾਦ, ਸ਼ਿਵ ਬ੍ਰਹਮਾ ਮਹੇਸ਼ ਨੂੰ ਕਰ ਲਾ ਯਾਦ ਤੇ ਹੋ ਜਾ ਤਿਆਰ, ਤਗੜਾ ਹੋ ਜਾ, ਅੱਸੀ ਹਜ਼ਾਰ ਦੀ ਫੌਜ ਆਪਣੀ ਅੱਗੇ ਲਿਆ ਕੇ ਖੜੀ ਕਰ ਲਾ, ਮੇਰੇ ਤੀਰ ਤੋਂ ਤੈਨੂੰ ਹੁਣ ਕੋਈ ਨਹੀਂ ਬਚਾ ਸਕਦਾ। ਗੁਰੂ ਸਾਹਿਬ ਜੀ ਆਖਣ ਲੱਗੇ, ਉਹ ਹਰੀ ਚੰਦਾ ਫਕੀਰ ਤੱਤਾ ਹੋ ਗਿਆ ਜੀ, ਹੁਣ ਜੇ ਫਕੀਰ ਤੱਤਾ ਹੋ ਗਿਆ ਤਾਂ ਇਹਨੂੰ ਠੰਡਾ ਕੋਈ ਨਹੀਂ ਕਰ ਸਕਦਾ, ਤੈਨੂੰ ਮੇਰੇ ਤੀਰ ਤੋਂ ਕੋਈ ਨਹੀਂ ਬਚਾ ਸਕਦਾ। ਹਰੀ ਚੰਦ ਨੇ ਆਪਣੇ ਸਰੀਰ ਉੱਪਰ ਲੋਹੇ ਦੀਆਂ ਸੰਜੋਆਂ ਚੜਾਈਆਂ ਹੋਈਆਂ ਨੇ, ਹੱਸਦਾ ਏ, ਆਪਣੇ ਸ਼ਿਵ ਜੀ ਨੂੰ ਯਾਦ ਕਰਦਾ ਏ, ਕਹਿੰਦਾ ਏ ਕਿ ਇਹਨੇ ਤੀਰ ਨੇ ਮੇਰੀਆਂ ਆਹ ਲੋਹੇ ਦੀਆਂ ਸੰਜੋਆਂ ਕਿੱਥੇ ਚੀਰ ਦੇਣੀਆਂ, ਏਡੀ ਕਰਾਮਾਤ ਵੀ ਨਹੀਂ ਹੈਗੀ guru gobind Singh Ji ਦੇ ਤੀਰ ਦੇ ਵਿੱਚ। ਮੂਰਖ ਨੂੰ ਇਹ ਨਹੀਂ ਪਤਾ ਹੈਗਾ ਕਿ ਜਦੋਂ ਖੁਦ ਅਕਾਲ ਦਾ ਅਵਤਾਰ ਮੂਹਰੇ ਆ ਕੇ ਖੜ ਜਾਵੇ ਤੇ ਫਿਰ ਇਹ ਢਾਲਾਂ ਢੂਲਾਂ ਕੁਝ ਨਹੀਂ ਕਰਦੀਆਂ ਹੈਗੀਆਂ। guru gobind Singh Ji ਨੇ ਕੱਢ ਕੇ ਖੱਪੜਾ ਤੀਰ ਚਲਾਇਆ ਏ ਉਹਦੇ ਹਰੀ ਚੰਦ ਵੱਲ ਨੂੰ ਤੇ ਉਹਦੀਆਂ ਲੋਹੇ ਦੀਆਂ ਸੰਜੋਆਂ ਚੀਰਦਾ ਹੋਇਆ ਤੀਰ ਜਾ ਕੇ ਵੱਜਦਾ ਏ ਹਰੀ ਚੰਦ ਦੇ, ਤੇ ਹਰੀ ਚੰਦ ਦੀ ਕੱਲੀ ਕੱਲੀ ਨਾੜ ਨੱਚਦੀ ਪਈ ਏ, ਧਰਤੀ ਤੇ ਡਿੱਗੀ ਏ। ਗਿੱਦੜਾਂ ਦੀਆਂ ਡਾਰਾਂ ਸ਼ੇਰ ਦੇ ਅੱਗੇ ਨਹੀਂ ਖੜ ਸਕਦੀਆਂ। ਚੌਦਾਂ ਜੰਗਾਂ ਉਹਨਾਂ ਨੇ ਇਦਾਂ ਹੀ ਜਿੱਤੀਆਂ ਨੇ, ਉਹਨਾਂ ਦੇ ਅੱਗੇ ਕਿਹਨੇ ਖੜ ਜਾਣਾ ਸੀ। ਖੁਦਾ ਦੇ ਅੱਗੇ ਤਾਂ ਝੁੱਕ ਕੇ ਰਹਿਣਾ ਚਾਹੀਦਾ ਹੈ, ਜੇ ਉਹ ਖੁਦਾ ਵਿਪਰੀਤ ਚੱਲ ਜਾਵੇ ਬੰਦੇ ਦੇ ਤੇ ਕੀੜੀ ਦੇ ਹੱਥੋਂ ਵੀ ਮਰਵਾ ਦਿੰਦਾ ਹੈ। ਇੱਥੇ ਜਿਉਂਦੇ ਹਾਂ ਤੇ ਖੁਦਾ ਦੇ ਗੁਣ ਗਾਣੇ ਚਾਹੀਦੇ ਨੇ, ਮੈਂ ਮੈਂ ਨਹੀਂ ਕਰਨੀ ਚਾਹੀਦੀ। ਬੜੇ ਮੈਂ ਮੈਂ ਕਰਨ ਵਾਲੇ ਮਿੱਟੀ 'ਚ ਮਿਲਾ ਦਿੱਤੇ ਉਹਨੇ। guru gobind Singh Ji ਨੇ ਹਰੀ ਚੰਦ ਨੂੰ ਬਹੁਤ ਮੌਕੇ ਦਿੱਤੇ। guru gobind Singh Ji ਨੇ ਆਖਿਆ ਕਿ ਫਕੀਰ ਛੇਤੀ ਕਿਤੇ ਗਰਮ ਨਹੀਂ ਹੁੰਦਾ, ਪਰ ਜੇ ਗਰਮ ਹੋ ਜਾਵੇ ਤੇ ਫਿਰ ਉਹਨੂੰ ਕੋਈ ਠੰਡਾ ਨਹੀਂ ਕਰ ਸਕਦਾ। ਤੱਤੀ ਤਵੀ ਤੇ ਬੈਠੇ ਨੇ ਗੁਰੂ ਅਰਜਨ ਦੇਵ ਜੀ, ਗਰਮ ਹੋਏ ਨੇ? ਨਹੀਂ ਹੋਏ ਗਰਮ। ਤੇ ਛੇਵੇਂ ਜਾਮੇ ਵਿੱਚ ਗੁਰੂ ਹਰਗੋਬਿੰਦ ਸਿੰਘ ਜੀ ਨੂੰ ਕੋਈ ਠੰਡਾ ਨਹੀਂ ਕਰ ਸਕਿਆ।
ਚਾਰ ਜੰਗਾਂ ਕੀਤੀਆਂ ਗੁਰੂ ਹਰਗੋਬਿੰਦ ਸਿੰਘ ਜੀ ਨੇ ਜਹਾਂਗੀਰ ਨਾਲ ਤੇ ਉਹ ਗੁਰੂ ਹਰਗੋਬਿੰਦ ਸਿੰਘ ਜੀ ਜਹਾਂਗੀਰ ਤੋਂ ਠੰਡੇ ਨਹੀਂ ਹੋਏ। ਸੋ ਵਾਹਿਗੁਰੂ ਜਪਿਆ ਕਰੋ, ਸਦਾ ਸੁਖੀ ਰਿਹਾ ਕਰੋ ਤੇ ਨਿਮਰਤਾ ਵਿੱਚ ਰਹੋ। ਵਾਹਿਗੁਰੂ ਜੀ ਕਾ ਖਾਲਸਾ ਕਹੋ ਤੇ ਵਾਹਿਗੁਰੂ ਜੀ ਕੀ ਫਤਿਹ ਹੋਊ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।